ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਤੁਹਾਨੂੰ ਪਿਆਜ਼ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇ। ਜੇਕਰ ਤੁਸੀਂ ਵੀ ਪਿਆਜ਼ ਲਾਉਣਾ ਤਾਂ ਇਸ ਵੀਡੀਓ 'ਚ ਦੱਸੀਆਂ ਗਈਆਂ ਗੱਲਾਂ ਨੂੰ ਧਿਆਨ ਨਾਲ ਸੁਣਿਓ ਅਤੇ ਬਾਈ ਪੂਰੀ ਡਿਟੇਲ ਦੇ ਵਿੱਚ ਗੰਢੇ ਨੂੰ, ਪਿਆਜ਼ ਨੂੰ ਸੰਭਾਲਣ ਦੀ ਜਾਣਕਾਰੀ ਦੇਣਗੇ।
ਨਾਲ ਇਹ ਤੇ ਕੱਖ ਕੱਢੇ ਕਰਕੇ ਇਹ ਐ ਸੋਹਣੀ। ਦੂਜੀ ਗੱਲ, ਆਪਣੀ ਪਨੀਰੀ ਦੀ ਜਿਹੜੀ ਜੜ ਆ ਪੂਰੀ ਵਧੀਆ ਬਣੀ ਹੋਈ ਆ। ਆਪਣੀ ਵੈਰਾਈਟੀ ਦੇ ਵਿੱਚ ਕਦੇ ਗੁੱਡੀ ਨਾ ਪਾਓ, ਠੀਕ ਆ। ਗੁੱਡੀ ਪਾਉਣ ਨਾਲ ਜਦੋਂ ਆਪਾਂ ਗੁੱਡੀ ਪਾਉਂਦੇ ਆ ਤਾਂ ਜੜ ਵੱਢੀ ਜਾਂਦੀ, ਉਹਦੇ ਕਰਕੇ ਗੰਢਾ ਨਹੀਂ ਵਧੀਆ ਬਣਦਾ। ਦੂਜੀ ਗੱਲ, ਆਪਣਾ ਗੰਢਾ ਗੰਢੇਲ ਨਹੀਂ ਕੱਢਦਾ। ਤੁਸੀਂ ਜਿਹੜੀ ਮਾਤਰਾ ਡੀ ਏ ਪੀ ਯੂਰੀਆ ਦੀ ਉਹ ਬਹੁਤ ਘੱਟ ਰੱਖਣੀ ਆ। ਯੂਰੀਆ ਤਾਂ ਪਾਓ ਹੀ ਨਾ, ਡੀ ਏ ਪੀ ਚਲੋ ਮਾੜੀ ਮੋਟੀ ਪੈ ਜਾਂਦੀ ਆ। ਵੀ ਤੁਸੀਂ ਮੰਨ ਕੇ ਚਲੋ ਤਿੰਨ ਸੌ ਗ੍ਰਾਮ ਡੀ ਏ ਪੀ ਇੱਕ ਮਰਲੇ ਦੀ ਪਾਓ। ਵੱਧ ਤੋਂ ਵੱਧ ਤੁਸੀਂ ਘਰੇ ਖਾਣੀ ਆ ਤਾਂ ਰੂੜੀ ਦੀ ਖਾਦ ਹੀ ਵਰਤੋ। ਦੂਜੀ ਗੱਲਬਾਤ, ਜਦੋਂ ਫਰਵਰੀ ਦੇ ਵਿੱਚ ਗੰਢਾ ਪੂਰਾ ਵਧੀਆ ਬਣਨ ਲੱਗ ਜਾਂਦਾ, ਮਾਰਚ ਦੇ ਵਿੱਚ ਬਣਨਾ ਸ਼ੁਰੂ ਹੋ ਜਾਂਦਾ ਸਟਾਰਟਿੰਗ ਦੇ ਵਿੱਚ, ਤਾਂ ਉਦੋਂ ਤੁਸੀਂ ਪਾਣੀ ਲਾ ਕੇ ਗੰਢੇ ਦੀ ਜੜ ਨੂੰ ਹਿਲਾ ਦਿਓ ਡਾਂਗ ਨਾਲ ਜਾਂ ਰੱਸੀ ਨਾਲ। ਉਹਦੇ ਨਾਲ ਕੀ ਹੁੰਦਾ ਵੀ ਗੰਢੇ ਦੀ ਇੱਕ ਵਾਰੀ ਜੜ ਹਿੱਲ ਗਈ ਤਾਂ ਉਹ ਜਿੰਨੀ ਤੁਸੀਂ ਉਹਦੇ ਨਾਲ ਬਹੁਤ ਵਧੀਆ ਕੰਮ ਕਰਦਾ, ਕਿਉਂਕਿ ਜਦੋਂ ਪਾਣੀ ਲੱਗ ਜਾਂਦਾ ਭਰ ਕੇ ਕੈਰੀ ਤਾਂ ਉਦੋਂ ਬਾਅਦ ਹਿਲਾ ਦਿਓ, ਉਹਦੀ ਜੜ ਪੂਰੀ ਪੋਲਾ ਥਾਂ ਹੋ ਕੇ ਹਿੱਲ ਜਾਂਦੀ ਆ। ਤੇ ਜਦੋਂ ਗੋਡੀ ਪਾਉਣੀ ਆ ਤੇ ਜੜ ਵੱਢੀ ਜਾਂਦੀ ਹੈ ਤੇ ਜੜ ਨੇ ਗੰਢਾ ਬਣਾਉਣਾ ਉਹਦਾ, ਨਾ ਕਿ ਭੂਕ ਨੇ। ਤੇ ਜੇ ਕਿਸੇ ਨੇ ਆਉਣਾ ਹੋਵੇ ਆਪਣੇ ਕੋਲੇ ਕੋਟਲੀ ਅਬਲੂ ਤੋਂ ਰਾਮੇਣਾ ਰੋਡ ਆ, ਜਮਾਂ ਉੱਤੇ ਹੀ ਆਪਣੀ ਬਰਾੜ ਫਾਰਮ, ਠੀਕ ਆ। ਤੇ ਇੱਥੇ ਆਓ ਪਿੰਡ ਕੋਟਲੀ ਅਬਲੂ, ਗੂਗਲ ਮੈਪ 'ਤੇ ਲੋਕੇਸ਼ਨ ਬਣੀ ਵੀ ਆ ਬਰਾੜ ਨਰਸਰੀ ਫਾਰਮ 'ਤੇ ਨਾਮ ਦੇ ਉੱਤੇ। ਤੇ ਆਪਣਾ ਮੋਬਾਇਲ ਨੰਬਰ ਹੈਗਾ ਚੁਰਾਨਵੇਂ ਇੱਕ ਸਤੱਤਰ ਇਕਵੰਜਾ ਅੱਠ ਸੌ ਚੁਰਾਸੀ। ਜੇ ਕਿਸੇ ਤੇ ਪੁੱਛਣਾ ਤਾਂ ਪੁੱਛ ਸਕਦਾ, ਕਿਹੜੀ ਕੁਆਲਿਟੀ ਆ ਉਹ ਵੀ ਦੱਸ ਦਿੰਦੇ ਆਪਾਂ। ਆਪਣੀ ਪਿੰਕ ਕੁਆਲਿਟੀ ਆ, ਫਿੱਕਾ ਲਾਲ ਜਿਹੜਾ ਗੰਢਾ, ਜਾਣੀ ਕਿ ਖਾਣ ਦੇ ਵਿੱਚ ਕੜਤਨ ਨਹੀਂ ਹੁੰਦੀ ਜ਼ਿਆਦਾ, ਤੇ ਸਬਜ਼ੀ ਦੇ ਵਿੱਚ ਇਹ ਬਹੁਤ ਵਧੀਆ, ਜਾਣੀ ਕਿ ਦੋ ਚਾਰ ਜਿੰਨੇ ਵੀ ਹੋ ਸਕਦਾ ਸਲਾਦ ਤੌਰ 'ਤੇ ਵੱਧ ਖਾਂਦੇ। ਜਿਹੜਾ ਮਿੱਠਾ ਗੰਢਾ ਹੁੰਦਾ ਉਹ ਸਲਾਦ ਤੌਰ 'ਤੇ ਖਾਧਾ ਜਾਂਦਾ ਤੇ ਪੂਰੇ ਚੈਨਲ ਨਾਲ ਖਾਂਦੇ ਆ। ਤੇ ਆਪਣਾ ਗੰਢਾ ਲਗਭਗ ਦੋ ਦੋ ਢਾਈ ਸੌ ਗ੍ਰਾਮ ਬਣ ਹੀ ਜਾਂਦਾ ਬਿਨਾਂ ਜੇ ਰੇਹ ਸਪਰੇ ਪਾਈਏ ਤਾਂ ਵੀ। ਬਾਕੀ ਜਿੰਨੇ ਵੀ ਆਪਣੇ ਤੋਂ ਆਪਾਂ ਨੂੰ ਤਿੰਨ ਸਾਲ ਹੋ ਚੱਲੇ ਆ, ਜਿੰਨੇ ਵੀ ਹੁਣ ਤਾਈਂ ਬਈ ਲੈ ਕੇ ਗਏ ਆ, ਉਹ ਕਹਿੰਦੇ ਬਈ ਗੰਢੇ ਦੀ ਕੁਆਲਿਟੀ ਤੁਹਾਡੀ ਬਹੁਤ ਵਧੀਆ, ਠੀਕ ਆ। ਗੰਢਾ ਬਹੁਤ ਵਧੀਆ ਸਾਈਜ਼ ਵੀ ਬਣਦਾ, ਮਿਠਾਸ 'ਚ ਵੀ ਵਧੀਆ, ਠੀਕ ਆ, ਕੋਈ ਬਾਹਲਾ ਉਹ ਨਹੀਂ। ਤੇ ਇੱਕ ਵਿਸ਼ੇਸ਼ ਗੱਲ ਬਈ ਮੈਂ ਸਾਰਿਆਂ ਨੂੰ ਹੋਰ ਕਹਿਣਾ ਚਾਹੁੰਦਾ, ਕਈ ਵਾਰੀ ਆਪਾਂ ਗੰਢਾ ਲਾ ਦਿੰਦੇ ਚਾਰ ਉਂਗਲਾਂ 'ਤੇ, ਠੀਕ ਆ, ਪਾੜਾ ਵੀ ਚਾਰ ਉਂਗਲਾਂ 'ਤੇ ਹੁੰਦਾ। ਉਹਦੇ ਨਾਲ ਕੀ ਆ ਵੀ ਥੋੜ੍ਹੀ ਜਿਹੀ ਗੰਢੇ ਨੂੰ ਵਾਇਰਸ ਜ਼ਿਆਦਾ ਪੈਂਦਾ ਤੇ ਉਹ ਤੋਂ ਥੋੜ੍ਹੀ ਸ਼ਿਕਾਇਤ ਹੁੰਦੀ ਆ। ਤਾਂ ਉਹਦੇ ਨਾਲ ਵੀ ਜਿਹੜਾ ਗੰਢਾ ਜਾਂ ਪਾੜਾ ਉਹਨੂੰ ਤੁਸੀਂ ਲਾਓ, ਪੰਜ ਉਂਗਲਾਂ 'ਤੇ ਪਾੜਾ ਰੱਖੋ, ਛੇ 'ਤੇ ਗੰਢਾ ਲਾਓ, ਤੇ ਜਾਂ ਛੇ 'ਤੇ ਪਾੜਾ ਰੱਖੋ, ਪੰਜ ਉਂਗਲਾਂ 'ਤੇ ਗੰਢਾ ਲਾਓ, ਠੀਕ ਆ। ਉਹਦੇ ਨਾਲ ਕੀ ਹੋ ਜਾਂਦਾ ਵੀ ਗੰਢੇ ਨੂੰ ਛੇਤੀ ਕਿਤੇ ਆਪਣਾ ਵਾਇਰਸ ਨਹੀਂ ਪੈਂਦਾ। ਤੇ ਜੇ ਕੋਈ ਆਪਾਂ ਵੀ ਯਾਨੀ ਕਿ ਲੰਘਣਾ ਕਰਨਾ, ਜੇ ਕੋਈ ਕੱਖ ਕੰਡਾ ਹੈਗਾ ਤਾਂ ਹੱਥ ਨਾਲ ਫੜ ਕੇ ਖਿੱਚਿਆ ਜਾ ਖਿੱਚਿਆ ਜਾ ਸਕਦਾ, ਪਰ ਗੋਡੀ ਨਾ ਪਾਇਓ ਬਾਈ ਬਣ ਕੇ। ਇੰਨੀ ਕੁ ਗੁੰਜਾਇਸ਼ ਆ, ਸਾਰਿਆਂ ਨੂੰ ਬੇਨਤੀ ਕਰਦੇ ਆ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, Like and subscribe ਜ਼ਰੂਰ ਕਰਿਓ।
Thank you.